ਮੈਥੋਂ ਭੁੱਲ ਹੋਈ ਦੋ ਦਿਨ ਪਹਿਲੋਂ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜਿਹੀ ਭੁੱਲ ਨਾ ਹੋਵੇ, ਮੈਂ ਆਪਣੀ ਗਲਤੀ ਮੰਨ ਆਇਆ ਹਾਂ। ਮੈਂ ਇਹੀ ਕੁਝ ਮੈਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ। ਉਹ ਤਾਂ ਮੇਰੇ ਨਾਲੋਂ ਵੀ ਵੱਧ ਫਰਜ਼ ਬਣਦਾ ਹੈ। ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁੱਖ ਸੇਵਾਦਾਰ ਹਾਂ, ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਵੇਖਣਾ ਚਾਹੀਦਾ ਹੈ, ਸਿੱਖ ਧਰਮ ਵੀ ਪੱਖ 'ਤੇ ਰੱਖ ਕੇ ਚੱਲਣਾ ਚਾਹੀਦਾ ਹੈ, ਸਿੱਖੀ ਨੂੰ ਵੀ ਪੱਖ 'ਤੇ ਰਹਿਣਾ ਚਾਹੀਦਾ ਹੈ। ਇੱਕ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਹੋਣ ਵਾਲੇ ਜੋ ਆਪਣੀ ਭੁੱਲ ਨਹੀਂ ਮੰਨਦੇ, ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ 'ਚ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ। ਉਹਨਾਂ ਵੀ ਮੇਰੇ ਅੱਕ ਆ ਕੇ ਅਕਾਲ ਤਖਤ ਸਾਹਿਬ ਤੇ ਆ ਕੇ ਇਹੋ ਜਿਹੀ ਭੁੱਲ ਮੰਨ ਲੈਣੀ। ਇਹ ਤਾਂ ਜੇ ਉਹ ਨਹੀਂ ਕੋਈ ਮੰਨਦਾ ਤੇ ਮੈਂ ਸਮਝਦਾ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਦੇ ਹੁਕਮਾਂ ਨੂੰ, ਉਹਨਾਂ ਦੇ ਦੱਸੇ ਮਾਰਗ ਦੀ ਅਵਹੇਲਣਾ ਕਰ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਸਪਸ਼ਟ ਕਰਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਬਾਕੀ ਰਹਿ ਕੀ ਗਿਆ? ਜੇ ਅਸੀਂ ਰਹਿਤ ਹੀ ਨਹੀਂ ਮੰਨਦੇ ਫਿਰ ਅਸੀਂ ਗੁਰਸਿੱਖ ਹਾਂ। ਸੌ ਪਰਸੈਂਟ ਨਹੀਂ, ਪੰਜ ਸੌ ਪਰਸੈਂਟ, ਪੰਜ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੋਂ ਇੱਕ ਇੰਚ ਪਰ ਵੀ, ਰੱਤੀ ਪਰ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਦੀ ਸੋਚੇਗੀ ਵੀ ਨਹੀਂ ਇਸ ਗੱਲ ਵਾਸਤੇ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਰੇ।